ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ Mukhtar Singh ਮੁੱਖਾ ਖਜਾਲਾ, ਹਲਕਾ ਸ੍ਰੀ ਹਰਗੋਬਿੰਦਪੁਰ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰ ਭਾਰਤ, ਹਲਕੇ ਦੇ ਇੰਚਾਰਜ। ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰੂ ਕੀ ਵਡਾਲੀ ਜਿਹੜੇ ਨਿਸ਼ਾਨ ਸਾਹਿਬ ਲੱਗੇ, ਉਹ ਢਨਾਟ ਲੋਕਾਂ ਨੇ ਬੇਅਦਬੀ ਕਰਕੇ ਪੁੱਟੇ ਨੇ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਨਿਸ਼ਾਨ ਸਾਹਿਬ ਗੁਰੂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਲੱਗੇ ਨੇ, ਪਰ ਇਹ ਜਿਹੜੇ ਤੁਰਕ ਲੋਕ, ਮਸੰਦ ਲੋਕ ਨਿਸ਼ਾਨ ਸਾਹਿਬ ਪੁੱਟਦੇ ਨੇ, ਕਿੱਡੀ ਇਹਨਾਂ ਵੱਡੀ ਬੇਅਦਬੀ ਕੀਤੀ। ਡਾਕਟਰ ਪੁੱਠੇ ਘੁਮਾ ਘੁਮਾ, ਸਿੱਧੇ ਘੁਮਾ ਘੁਮਾ, ਥੜਿਆਂ 'ਤੇ ਜੁੱਤੀਆਂ ਲੈ ਕੇ ਚੜ੍ਹੇ ਅਤੇ ਇਹਨਾਂ ਮਸੰਦਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਇਹ ਜਿਹੜੇ ਮਸੰਦ ਗੁਰੂ ਗੋਬਿੰਦ ਸਿੰਘ ਜੀ ਨੇ ਸਾੜੇ ਸੀ ਨਾ, ਇਹ ਫੇਰ ਮਸੰਦ, ਇਹਨਾਂ ਨੂੰ ਸਿੱਖੀ ਬਾਰੇ ਕੋਈ ਨਹੀਂ, ਦਾੜ੍ਹੇ ਰੱਖੇ ਹੋਏ ਨੇ ਪਰ ਸਿੱਖੀ ਦੀ ਸੋਚ 'ਤੇ ਨਹੀਂ ਚੱਲਦੇ। ਸਰਦਾਰ Mukhtar Singh ਮੁੱਖਾ ਖਜਾਲਾ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜੋ ਨਿਸ਼ਾਨ ਗੁਰੂ ਕੀ ਵਡਾਲੀ ਝੁੱਲਦੇ ਸੀ, ਪਰ ਇਹਨਾਂ ਢਨਾਟਾਂ ਨੂੰ ਜ਼ਮੀਨਾਂ ਚਾਹੀਦੀਆਂ ਵਾ। ਇਸ ਸੰਸਾਰ 'ਤੇ ਜੋ ਲੋਕ ਪਚਾਸੀ ਪਰਸੈਂਟ ਬਾਕੀ ਆਏ ਆ, ਕੀ ਗੱਲ ਉਹਨਾਂ ਦਾ ਕੋਈ ਹੱਕ ਨਹੀਂ ਜ਼ਮੀਨਾਂ 'ਤੇ? ਜੇ ਸਰਕਾਰੀ ਜ਼ਮੀਨ ਹੁੰਦੀ ਆ ਜਾਂ ਕੋਈ ਵਕਫ ਬੋਰਡ ਦੀ ਹੁੰਦੀ ਆ, ਇਹ ਮਸੰਦ ਲੋਕ, ਢਨਾੜ ਲੋਕ, ਇਹਨਾਂ ਦਾ ਹੁੰਦਾ ਵੀ ਇਹ ਕਬਜ਼ਾ ਕਰ ਲਈਏ। ਅਸੀਂ ਕਹਿਣਾ ਚਾਹੁੰਦੇ ਹਾਂ, ਇਹਦੀ ਨਿੰਦਾ ਕਰਨਾ ਚਾਹੁੰਦੇ ਹਾਂ ਮਸੰਦਾਂ ਨੂੰ ਵੀ ਜਿਹੜੇ ਵੀ ਨਿਸ਼ਾਨ ਸਾਹਿਬ ਪੁੱਟਦੇ ਆ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂ ਅੱਗੇ ਤੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਗੁਰੂ ਘਰ ਦੇ ਨਿਸ਼ਾਨ ਕਿਸ ਤਰ੍ਹਾਂ ਪੁੱਟਣੇ ਆ। ਬਾਬਾ ਜੀ ਸੋਢੀ ਸਾਹਿਬ ਤਰਨਾ ਦਲ ਦੇ ਬਾਬਾ ਜੀ ਮੇਜਰ ਸਿੰਘ ਮੁਖੀ ਨੇ ਜਿਹੜੇ, ਉਹ ਵੀ ਉੱਥੇ ਪਹੁੰਚੇ ਨੇ। ਕਿਉਂ ਜੇ ਹੁਣ ਵੀ ਲੋਕ ਸਾਡੇ ਇਕੱਠੇ ਨਾ ਹੋਏ ਤੇ ਜਿਹੜੇ ਮਸੰਦ ਇਹਨਾਂ ਲੋਕਾਂ ਨੇ ਜਿੱਥੇ ਵੀ ਗਰੀਬਾਂ ਦੀ ਜ਼ਮੀਨ ਨੂੰ ਕਬਜ਼ਾ ਕਰਦੇ ਨੇ। ਅਸੀਂ ਕਹਿੰਦੇ ਹਾਂ ਸਾਨੂੰ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ ਵਾ ਤੇ ਇਹਨਾਂ ਮਸੰਦਾਂ ਢਨਾਟਾ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ ਵਾ। ਇਹਨਾਂ ਦੀਆਂ ਇੰਨੀਆਂ ਜ਼ਮੀਨਾਂ ਹੋ ਕੇ ਵੀ ਪੇਟ ਨਹੀਂ ਭਰਦਾ, ਤੇ ਜਿਹੜੇ ਲੋਕ ਆਪਣੀ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਂਦੇ ਨੇ, ਜਿਨ੍ਹਾਂ ਨੇ ਸਿੱਖੀ ਸੰਭਾਲੀ ਹੋਈ ਆ, ਅੰਗਰੇਟੇ ਗੁਰੂ ਕੇ ਬੇਟਿਆਂ ਨੇ, ਕੋ ਕੁਰਬਾਨੀਆਂ ਉਹਨਾਂ ਦੀਆਂ ਵਾ। ਜਿਸ ਤਰ੍ਹਾਂ ਕਿਸੇ ਨੇ ਕਿਹਾ ਇਹ ਸ਼ੇਰ ਮਾਰਨ ਵਾਲਾ ਕੋਈ, ਜਿਹੜਾ ਕੰਨ ਵੱਢ ਕੇ ਲੈ ਗਿਆ ਉਹ ਰਾਜਾ ਬਣ ਗਿਆ ਤੇ ਜਿਹੜਾ ਸ਼ੇਰ ਮਾਰਨ ਵਾਲਾ ਉਹ ਗੁਲਾਮ ਹੋ ਗਿਆ। ਇਹ ਜਿਹੜੇ ਮਸੰਦ ਲੋਕ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਵੀ ਅੱਗੇ ਤੋਂ ਕਿਸੇ ਗੁਰੂ ਘਰ ਵਿੱਚ ਜਿੱਥੇ ਜਿੱਥੇ ਵੀ ਇਹ ਜ਼ੁਲਮ ਕਰਦੇ ਨੇ ਧਨਾਢ ਲੋਕ, ਦਾੜੇ ਇਹਨਾਂ ਰੱਖੇ ਹੋਏ ਆ, ਪਰ ਸਿੱਖੀ ਬਾਰੇ ਇਹਨਾਂ ਨੂੰ ਕੋਈ ਨਹੀਂ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਭਾਰਤ ਦੇ ਵਿੱਚ ਸਾਰੇ ਲੋਕ, ਪਚਾਸੀ ਪਰਸੈਂਟ ਲੋਕ ਇਕੱਠੇ ਹੋ ਕੇ ਆਪਣੇ ਹੱਕਾਂ ਪ੍ਰਤੀ ਲੜਨਾ ਚਾਹੀਦਾ ਹੈ। ਜਿੱਥੇ ਵੀ ਕੋਈ ਗਰੀਬਾਂ ਦੇ ਨਿਸ਼ਾਨ ਸਾਹਿਬ ਬਾਬਾ ਜੀਵਨ ਸਿੰਘ ਦੇ ਝੁਲਦੇ ਨੇ, ਜੇ ਉੱਥੇ ਕੋਈ ਢਨਾਟ ਉਹਨਾਂ ਤੇ ਕਬਜ਼ਾ ਕਰਦਾ ਹੈ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਕਿਉਂ ਗੁਰੂ ਗੋਬਿੰਦ ਸਿੰਘ ਨੂੰ ਪਹਿਲਾਂ ਵੀ ਇਹਨਾਂ ਧੋਖੇ ਦਿੱਤੇ ਆ ਤੇ ਹੁਣ ਭੇਸ ਇਹਨਾਂ ਨੇ ਸਿੱਖੀ ਵਾਲਾ ਧਾਰਿਆ ਵਾ ਤੇ ਹੈਗੇ ਮਸੰਦ ਵਾ। ਇਹਨਾਂ ਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।